ਸਤਿ ਸ਼੍ਰੀ ਅਕਾਲ ਜੀ। ਅੱਜ ਵੱਡੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। EPFO ਦਾ ਵੱਡਾ ਬਦਲਾਅ ਸਾਹਮਣੇ ਆਇਆ। PF ਕਢਾਉਣਾ ਤੇ ਟ੍ਰਾਂਸਫਰ ਕਰਨਾ ਹੋਏਗਾ ਆਸਾਨ। ਹੁਣ ਜਿਹੜੇ ਨਿਯਮ ਬਦਲਣ ਜਾ ਰਹੇ ਨੇ। ਕਰਮਚਾਰੀ ਭਵਿੱਖ ਨਿਧੀ ਸੰਗਠਨ ਆਪਣੇ ਮੈਂਬਰਾਂ ਨੂੰ EPF ਖਾਤੇ ਦੇ ਟ੍ਰਾਂਸਫਰ, ਪੈਸੇ ਕਢਾਉਣ ਤੇ ਇੱਕ ਨੌਕਰੀ ਤੋਂ ਦੂਜੀ ਨੌਕਰੀ ਦੇ ਵਿਚਕਾਰ ਸੇਵਾਵਾਂ ਦੇ ਸਮਾਯੋਜਨ ਵਰਗੀਆਂ ਸਹੂਲਤਾਂ ਆਸਾਨੀ ਨਾਲ ਮੁਹੱਈਆ ਕਰਾਉਣ ਲਈ ਹੁਣ ਸੁਵਿਧਾ ਪ੍ਰਦਾਤਾ ਤਾਇਨਾਤ ਕਰੇਗਾ। ਕੇਂਦਰੀ ਕਿਰਤ ਮੰਤਰਾਲਾ ਇਨਕਮ ਟੈਕਸ ਤੇ GST ਸੇਵਾਵਾਂ ਮਨਜ਼ੂਰੀ ਲਈ ਮੀਟਿੰਗ ਰੱਖਿਆ ਜਾਵੇਗਾ ਪ੍ਰਸਤਾਵ। ਕੀ ਹੈ ਅਪਡੇਟ, ਆਓ ਜਾਣਦੇ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਇਸ ਦੇ ਮੱਦੇਨਜ਼ਰ ਪਹਿਲੀ ਵਾਰ EPFO ਦੇ ਵਿੱਚ ਲਾਇਸੈਂਸ ਸ਼ੁਦਾ ਸਰਵਿਸ ਏਜੰਟਾਂ ਦੀ ਨਿਯੁਕਤੀ ਦੇ ਪ੍ਰਸਤਾਵ ਨੂੰ ਕੇਂਦਰੀ ਕਿਰਤ ਤੇ ਰੁਜ਼ਗਾਰ ਮੰਤਰੀ ਮਨਸੁਖ ਮਾਂਡਵੀਆ ਨੇ ਹਰੀ ਝੰਡੀ ਦੇ ਦਿੱਤੀ ਹੈ। EPFO ਦੇ ਕੇਂਦਰੀ ਟਰੱਸਟੀ ਬੋਰਡ CBT ਦੀ ਅਗਲੀ ਮੀਟਿੰਗ ਦੇ ਵਿੱਚ ਇਸ ਪ੍ਰਸਤਾਵ ਨੂੰ ਮਨਜ਼ੂਰੀ ਲਈ ਰੱਖਿਆ ਜਾਵੇਗਾ। ਇਹ ਪਹਿਲ EPFO ਸੇਵਾਵਾਂ ਦੇ ਸਰਲੀਕਰਨ ਤੇ ਸੁਧਾਰਾਂ ਦੀ ਕੜੀ ਦਾ ਹਿੱਸਾ ਹੈ। ਟ੍ਰੇਨਿੰਗ ਦੇ ਕੇ ਜਾਰੀ ਕੀਤੇ ਜਾਣਗੇ ਲਾਇਸੈਂਸ। ਕਿਰਤ ਮੰਤਰਾਲੇ ਦੇ ਉੱਚ ਅਧਿਕਾਰਤ ਸੂਤਰਾਂ ਨੇ ਕਿਹਾ ਕਿ EPFO ਦੇ ਬਹੁਤ ਸਾਰੇ ਮੈਂਬਰ ਪੈਸੇ ਕਢਾਉਣ ਜਾਂ ਖਾਤਾ ਟ੍ਰਾਂਸਫਰ ਕਰਨ ਦੀਆਂ ਪ੍ਰਕਿਰਿਆਵਾਂ, ਚਾਹੇ ਕਾਗਜ਼ੀ ਹੋਣ ਜਾਂ ਆਨਲਾਈਨ, ਬਾਰੇ ਚੰਗੀ ਤਰ੍ਹਾਂ ਨਹੀਂ ਜਾਣਦੇ। ਇਸ ਕਾਰਨ ਉਹਨਾਂ ਨੂੰ ਦੇਰੀ ਜਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। EPFO service agent ਇਸ ਦੇ ਵਿੱਚ ਇੱਕ ਸੋਲਿਊਸ਼ਨ ਏਜੰਟ ਵਜੋਂ ਭੂਮਿਕਾ ਨਿਭਾਉਣਗੇ। ਮੰਤਰਾਲੇ ਦੀ ਯੋਜਨਾ ਮੁਤਾਬਕ ਏਜੰਟਾਂ ਦੀ ਚੋਣ ਕਰਕੇ ਉਹਨਾਂ ਨੂੰ ਪਹਿਲਾਂ ਪੂਰੀ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਤੋਂ ਬਾਅਦ ਉਹਨਾਂ ਨੂੰ ਲਾਇਸੈਂਸ ਜਾਰੀ ਕੀਤੇ ਜਾਣਗੇ, ਜੋ ਦੇਸ਼ ਭਰ ਦੇ EPFO ਦਫ਼ਤਰਾਂ ਦੇ ਵਿੱਚ ਖਾਤਾ ਧਾਰਕਾਂ ਦੀ ਮਦਦ ਕਰਨਗੇ। ਸੇਵਾਵਾਂ ਲਈ ਸਰਕਾਰ ਤੈਅ ਕਰੇਗੀ ਫੀਸ। ਇਹਨਾਂ ਏਜੰਟਾਂ ਨੂੰ ਕੋਈ ਤਨਖਾਹ ਨਹੀਂ ਮਿਲੇਗੀ, ਸਗੋਂ EPF ਦੀਆਂ ਵੱਖ-ਵੱਖ ਸੇਵਾਵਾਂ ਲਈ ਸਰਕਾਰ ਵੱਲੋਂ ਮਾਮੂਲੀ ਸਰਵਿਸ ਫੀਸ ਤੈਅ ਕੀਤੀ ਜਾਵੇਗੀ। ਖਾਤਾ ਧਾਰਕ ਇਹ ਫੀਸ ਅਦਾ ਕਰਕੇ ਆਪਣੀਆਂ ਸੇਵਾਵਾਂ ਦਾ ਜਲਦੀ ਲਾਭ ਲੈ ਸਕਣਗੇ। ਫਰਵਰੀ ਦੇ ਵਿੱਚ ਹੋਣ ਵਾਲੀ ਟਰੱਸਟੀ ਬੋਰਡ ਦੀ ਮੀਟਿੰਗ ਦੇ ਵਿੱਚ ਇਸ ਤੇ ਅੰਤਿਮ ਫੈਸਲਾ ਲਿਆ ਜਾ ਸਕਦਾ ਹੈ। EPFO 2.0 ਦੇ ਤਹਿਤ ਕਈ ਸੁਧਾਰ ਇਹਦੇ ਵਿੱਚ ਲਾਗੂ ਹੋਣਗੇ। EPFO 2.0 ਦੇ ਤਹਿਤ ਪਹਿਲਾਂ ਕਈ ਆਨਲਾਈਨ ਸੇਵਾਵਾਂ ਲਾਗੂ ਕੀਤੀਆਂ ਜਾ ਚੁੱਕੀਆਂ ਨੇ। ਅਗਲਾ ਟੀਚਾ ਖਾਤਾ ਧਾਰਕਾਂ ਨੂੰ UPI ਰਾਹੀਂ ਤੁਰੰਤ ਰਕਮ ਕਢਾਉਣ ਦੀ ਸਹੂਲਤ ਦੇਣਾ ਹੈ। ਕਿਰਤ ਮੰਤਰੀ ਪਹਿਲਾਂ ਹੀ ਐਲਾਨ ਕਰ ਚੁੱਕੇ ਨੇ ਕਿ ਮਾਰਚ 2026 ਤੱਕ EPF ਖਾਤਿਆਂ ਨੂੰ UPI ਨਾਲ ਜੋੜ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ATM ਰਾਹੀਂ ਪੈਸੇ ਕਢਾਉਣ ਦੀ ਸਹੂਲਤ ਵੀ ਤੇਜ਼ੀ ਫੜੇਗੀ। ਸੁਧਾਰਾਂ ਸਦਕਾ ਦਸੰਬਰ 2025 ਤੱਕ ਲਗਭਗ 65,75,000 ਖਾਤਿਆਂ ਦਾ ਸਫਲ ਟ੍ਰਾਂਸਫਰ ਹੋ ਚੁੱਕਾ ਹੈ ਤੇ 4.60 ਕਰੋੜ ਦਾਅਵਿਆਂ ਦਾ ਨਿਪਟਾਰਾ ਕੀਤਾ ਜਾ ਚੁੱਕਿਆ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿਤ ਨਵੀਆਂ ਸਰਕਾਰੀ ਸਕੀਮਾਂ ਤੇ ਅਪਡੇਟਾਂ ਲੈਣ ਲਈ ਚੈਨਲ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।